ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਾਹਾਂ ਨੂੰ ਅਟੈਚ ਕਰਾਂਗੇ ਕਮੀਜ਼ ਦੇ ਨਾਲ। ਬਹੁਤ ਪ੍ਰੋਬਲਮ ਆਉਂਦੀ ਆ ਵੀ ਇੱਥੇ ਵਲ ਜਿਹੇ ਪੈ ਜਾਂਦੇ ਆ, ਜਾਂ ਇਹ ਬਹੁਤ ਸੌਖਾ ਤਰੀਕਾ ਵੀ ਆਪਾਂ ਕਿਵੇਂ ਬਾਹਾਂ ਨੂੰ ਕਮੀਜ਼ ਦੇ ਨਾਲ ਅਟੈਚ ਕਰ ਸਕਦੇ ਹਾਂ। ਦੇਖੋ, ਆਪਣਾ ਨੌ ਇੰਚ ਮੋਢਾ ਆਉਂਦਾ। ਇੱਦਾਂ ਵੀ ਉਹ ਤਾਂ ਆਪਾਂ ਉੱਧਰ ਨਿਸ਼ਾਨੀ ਲਾ ਕੇ ਕਰ ਸਕਦੇ ਹਾਂ, ਇੱਦਾਂ ਦੋਨਾਂ ਬਾਹਾਂ 'ਤੇ ਨਿਸ਼ਾਨੀ ਲਗਾ ਸਕਦੇ ਹਾਂ ਵੀ ਇੱਧਰ ਵੀ ਨੌ ਇੰਚ ਰੱਖ ਲਈਏ, ਪਰ ਫਿਰ ਵੀ ਕੱਪੜਾ ਵੱਧਦਾ ਘੱਟਦਾ ਰਹਿੰਦਾ ਆਪਣਾ, ਹੈ ਨਾ। ਫਿਰ ਉਹਦੇ ਲਈ ਵੀ ਇੱਕ ਤਰੀਕਾ ਹੋਰ ਹੈਗਾ ਵੀ ਆਪਾਂ ਐਂ ਇਹਨਾਂ ਨਾਲ ਮੈਚ ਕਰਕੇ ਐਂ ਇਹਦਾ ਨਾਪ ਲੈ ਲਈਏ, ਇੱਥੋਂ ਐਂ ਇੱਦਾਂ ਵੀ ਇੱਥੇ ਆਪਾਂ ਨਿਸ਼ਾਨੀ ਲਗਾ ਲਈਏ ਇੰਨਾ ਆਪਾਂ ਇੱਥੇ ਆਪਾਂ ਸੀਣ ਮਾਰਨੀ ਆ। ਜਿੰਨੀ ਬਾਂਹ ਮੂਹਰੋਂ ਹੋਊਗੀ ਉਨੀ ਲੈ ਕੇ ਉਹਨੂੰ ਉਹਦੇ ਨਾਲ ਮਿਲਾ ਦੇਣਾ। ਸਵਾ ਛੇ ਇੰਚ ਇਹਨੂੰ ਇਹਦੇ ਨਾਲ ਮਿਲਾ ਦੇਣਾ। ਇਹ ਦੋਨਾਂ ਬਾਹਾਂ ਨਾਲ ਹੀ ਕਰਨਾ, ਪਹਿਲਾਂ ਇਹ ਮਿਲਾਉਣਾ ਮੂਹਰੋਂ ਵੀ ਲੈ ਕੇ, ਅਤੇ ਇੱਕ ਮੋਢਾ ਜਦੋਂ ਆਪਣਾ ਸੇਮ ਆ ਗਿਆ ਤਾਂ ਦੂਜਾ ਵੀ ਇੰਨਾ ਹੀ ਹੋਊਗਾ। ਇਸ ਕਰਕੇ ਇੰਨਾ ਹੀ ਇਹ ਤੋਂ ਮਿਣ ਕੇ ਹੀ ਆਹ ਬਾਂਹ 'ਤੇ ਲੈ ਲਓ। ਨੌ ਇੰਚ ਮੋਢਾ ਇੱਧਰ, ਨੌ ਇੰਚ ਇੱਧਰ ਹੀ ਰੱਖ ਲਓ, ਮੂਹਰੋਂ ਸਵਾ ਛੇ ਇੰਚ। ਇਹਨੂੰ ਇੱਦਾਂ ਮਿਲਾ ਕੇ ਇੱਥੇ ਸਿਉਣ ਮਾਰ ਲਓ। ਇਹ ਦੋਨਾਂ ਬਾਹਾਂ 'ਤੇ ਸੀਣ ਮਾਰਨੀ ਇਸ ਲਈ ਜ਼ਰੂਰੀ ਆ ਕਿਉਂਕਿ ਜਿਹੜੀ ਆਪਾਂ ਬਾਦਮੀ ਕਾਟ ਪਾਉਂਦੇ ਹੁੰਦੇ ਹਾਂ ਉਹ ਮੂਹਰਲੇ ਪੱਲੇ ਨਾਲ ਮਿਲਾਉਣੀ ਹੁੰਦੀ ਆ, ਫੇਰ ਹੀ ਆਪਣੀ ਫਿਟਿੰਗ ਸਹੀ ਆਊਗੀ। ਜੇ ਆਪਾਂ ਐਂ ਇੱਕ ਬਾਂਹ ਨਾਲ ਹੀ ਇੱਕ ਬਾਂਹ ਨੂੰ ਜੋੜਤਾ ਉਹ ਗਲਤ ਹੋ ਸਕਦੀ ਆ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਇਹਦੇ ਨਾਲ ਜੋੜ ਕੇ ਦਿਖਾਉਂਗੀ। ਇੱਦਾਂ ਵੀ ਆਪਣੀ ਬਾਂਹ ਬਿਲਕੁਲ ਸਹੀ ਆ ਜਾਂਦੀ ਆ। ਜੇ ਆਪਾਂ ਉੱਦਾਂ ਵੱਧ ਘੱਟ ਲੈ ਲੈਂਦੇ ਹਾਂ ਤਾਂ ਇੱਦਾਂ ਵੀ ਬਾਂਹ ਸਹੀ ਆ ਜੂਗੀ। ਜਿਵੇਂ ਇਹਦਾ ਪੁੱਠਾ ਪਾਸਾ ਹੀ ਰੱਖਣਾ, ਬਾਂਹ ਸਿੱਧੀ ਕਰ ਲੈਣੀ ਆ। ਹੁਣ ਦੇਖੋ ਜਿਹੜੀ ਵਧਵੀਂ ਕਾਟ ਆ ਉਹ ਇੱਧਰਲੀ ਸਾਈਡ ਆ, ਤਾਂ ਇਹਨੂੰ ਇਸ ਤਰ੍ਹਾਂ ਮਿਲਾਵਾਂਗੇ, ਇਹ ਆਹ ਵਾਲੀ ਲੱਗੂਗੀ ਅਤੇ ਐਂ ਬਾਹਾਂ ਦਾ ਫਰਕ ਪੈ ਜਾਂਦਾ ਹੁੰਦਾ, ਫਿਰ ਉਹ ਗਲਤ ਫਿਟਿੰਗ ਆਉਂਦੀ ਆ। ਜਿਹੜੀ ਆਪਾਂ ਕਾਟ ਪਾਉਂਦੇ ਹੁੰਦੇ ਉਹ ਹਮੇਸ਼ਾ ਮੂਹਰੇ ਹੀ ਰੱਖਣੀ ਆ, ਜੇ ਉਹ ਪਿੱਛੇ ਚਲੇ ਗਈ ਤਾਂ ਖਿੱਚ ਪੈਣ ਲੱਗ ਜਾਣੀ, ਉਹ ਸਹੀ ਨਹੀਂ ਆਊਗੀ ਫਿਟਿੰਗ। ਇੱਦਾਂ ਇਹਨੂੰ ਜੋੜ ਕੇ ਦੇਖ ਲਓ, ਲਗਭਗ ਤਾਂ ਸਹੀ ਆਊਗੀ। ਫਿਰ ਇਹਦੇ 'ਤੇ ਸੀਣ ਮਾਰਾਂਗੇ ਆਪਾਂ, ਪਹਿਲਾਂ ਇਹਨੂੰ ਦੇਖ ਲਾਂਗੇ ਇਹ ਆਪਣੀ ਜਿਹੜੀ ਬਾਂਹ ਸੈੱਟ ਆਊਗੀ, ਬਿਲਕੁਲ ਸਹੀ ਆਊਗੀ। ਚਲੋ ਹੁਣ ਮੈਂ ਤੁਹਾਨੂੰ ਸੀਣ ਮਾਰ ਕੇ ਦਿਖਾਉਣੀ ਆ।
ਹਾਂਜੀ, ਆਹ ਦੇਖੋ ਬਾਂਹ ਲੱਗ ਕੇ ਤਿਆਰ ਹੋ ਗਈ, ਬਿਲਕੁਲ ਕੋਈ ਥੱਲੇ ਵਾਲ ਨਹੀਂ ਪਿਆ, ਜਮਾਂ ਸੈੱਟ ਆ ਗਈ। ਇੱਦਾਂ ਹੀ ਆਪਾਂ ਦੂਜੀ ਬਾਂਹ ਲਗਾਵਾਂਗੇ।
ਆਹ ਦੇਖੋ, ਆਹ ਵੀ ਬਾਂਹ ਬਿਲਕੁਲ ਸੈੱਟ ਆ ਗਈ, ਕੋਈ ਵਲ ਨਹੀਂ ਆਇਆ, ਬਿਲਕੁਲ ਸਹੀ ਆ। ਇਸ ਤਰ੍ਹਾਂ ਤੁਸੀਂ ਆਪਦੀਆਂ ਬਾਹਾਂ ਨੂੰ ਅਟੈਚ ਕਰ ਸਕਦੇ ਹੋ ਕਮੀਜ਼ ਨਾਲ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਸਬਸਕ੍ਰਾਈਬ ਕਰ ਦਿਓ। Thank you.